ਭਾਰਤ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟਨੀਆਂ ਨੇ ਔਰ ਹੋਰ ਮੁਲਕਾਂ ਦੇ ਵਿੱਚ ਵੀ ਕਿ ਅੱਠ ਨੌਂ ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੱਸੀ ਹੈ। ਔਰ ਹੈਰਾਨਗੀ ਹੈ, ਡਾਕਟਰ ਸਤਵੰਤ ਕੌਰ ਬੈਂਗਲੌਰ ਦੇ ਵਿੱਚ, ਉਹਨਾਂ ਨੇ ਇਸ ਦੇ ਉੱਤੇ ਬਹੁਤ ਵੱਡੀ ਕਿਤਾਬ ਲਿਖੀ ਹੈ। ਬੜੀ ਮਹਿੰਗੀ ਕਿਤਾਬ, ਉਹਦੀ ਕੀਮਤ ਮੈਂ ਬਾਈ ਸੌ ਲਿਖੀ ਦੇਖੀ, ਬਾਈ ਸੌ ਰੁਪਇਆ ਮੈਨੂੰ ਉਹਨਾਂ ਨੇ ਭੇਟ ਕੀਤੀ ਗੁਰਦੁਆਰੇ 'ਚ। ਇੱਕ ਸੰਸਥਾ ਬਣੀ ਹੋਈ ਹੈ, ਜਿਹੜੇ ਬੰਦੇ ਮਰ ਜਾਂਦੇ ਨੇ ਪਰ ਪੰਜ ਸੱਤ ਘੰਟਿਆਂ ਬਾਅਦ ਫਿਰ ਖੜੇ ਹੋ ਜਾਂਦੇ ਤੇ ਕੁਝ ਦੱਸਣ ਲੱਗ ਪੈਂਦੇ ਨੇ ਪਿਛੋਕੜ ਜੋ ਉਹਨਾਂ ਨਾਲ ਹੋਇਆ। ਡਾਕਟਰਾਂ ਨੇ ਸਰਟੀਫਿਕੇਟ ਦੇ ਦਿੱਤਾ, ਮਰ ਗਏ, ਖਤਮ, ਲੇਕਿਨ ਫਿਰ ਜੀ ਉੱਠੇ। ਇਸ ਤਰ੍ਹਾਂ ਦੀ ਘਟਨਾ ਇੱਕ ਹਲਦਵਾਨੀ 'ਚ ਵੀ ਮੈਂ ਦੇਖੀ ਸੀ। ਬਾਬਾ ਬਿਸ਼ਨ ਸਿੰਘ ਡਰਾਈਵਰ ਸਨ, ਕੰਮਕਾਰ ਛੱਡ ਬੈਠੇ ਸਨ, ਗੁਜ਼ਰ ਗਏ। ਲੇਕਿਨ ਸ਼ਾਮ ਨੂੰ ਜਿਉਂ ਅਰਥੀ ਕੱਢਣ ਲੱਗੇ ਤੇ ਹਿੱਲ ਪਏ। ਇਹ ਤੁਹਾਨੂੰ ਉੱਥੋਂ ਦੀ ਘਟਨਾ ਮੈਂ ਦੱਸਦਾ, ਇਸ ਤਰ੍ਹਾਂ ਦੀ ਬਥੇਰੀਆਂ ਘਟਨਾ ਘਟੀਆਂ ਨੇ। ਜਦ ਹਿਲੇ ਹੈ ਤੇ ਨਾਲ ਦੇ ਸਾਰੇ ਦੰਗ ਰਹਿ ਗਏ। ਇਹ ਤੇ ਅਰਥੀ ਚੁੱਕਣ ਲੱਗੇ ਤੇ ਹਿੱਲਣ ਲੱਗ ਪਏ, ਦਮ ਵੀ ਚੱਲਣ ਲੱਗ ਪਿਆ। ਖੋਲਿਆ ਕਫਨ, ਜ਼ਿੰਦਾ, ਅੱਖਾਂ ਖੁੱਲ ਗਈਆਂ, ਬੈਠ ਗਏ। ਜ਼ਿੰਦਗੀ ਉਹਨਾਂ ਦੀ ਬਦਲ ਗਈ, ਬਿਲਕੁਲ ਫਕੀਰ ਬਣ ਗਏ। ਚੌਵੀ ਘੰਟਿਆਂ 'ਚ ਅੱਠ ਅੱਠ ਨੌ ਨੌ ਘੰਟੇ ਗੁਰਦੁਆਰੇ ਹੀ ਬੈਠੇ ਰਹਿੰਦੇ ਸੀ। ਮੈਨੂੰ ਕਹਿਣ ਲੱਗੇ, maskeen ji, ਬੜਾ ਕੁਝ ਦੇਖ ਲਿਆ ਮੈਂ ਥੋੜੇ ਜਿਹੇ ਪੰਜ ਸੱਤ ਘੰਟਿਆਂ 'ਚ। ਮੈਨੂੰ ਵਾਪਸ ਕੀਤਾ ਗਿਆ। ਕਾਠ ਗੋਦਾਮ, ਉੱਥੋਂ ਚਾਰ ਮੀਲ ਦੀ ਦੂਰੀ ਤੇ ਇੱਕ ਦੂਜਾ ਹੀ ਇਸੇ ਹੀ ਨਾਂ ਦਾ, ਉਹਦੀ ਡੈਥ ਹੋ ਗਈ, ਉਹ ਮਰ ਗਿਆ ਅਚਨਚੇਤ ਖੜੇ ਖੜੇ। ਮੈਂ ਕਿਹਾ ਪ੍ਰਕਿਰਤੀ 'ਚ ਇਸ ਤਰ੍ਹਾਂ ਵੀ ਹੋ ਜਾਂਦਾ ਹੈ, ਐਸਾ ਵੀ ਹੋ ਜਾਂਦਾ ਹੈ। ਐਸੇ ਮਨੁੱਖਾਂ ਨੇ ਜੋ ਕੁਝ ਦੱਸਿਆ ਹੈ, ਉਸ ਕਿਤਾਬ ਦੇ ਸਭ ਕੁਝ ਇਹੀ ਲਿਖਿਆ ਹੋਇਆ। ਉਹਨਾਂ ਨੇ ਸੰਗ੍ਰਹਿ ਕੀਤਾ ਹੈ। ਇਸ ਸੰਸਥਾ ਨੂੰ ਏਡ ਅਮਰੀਕਾ ਤੋਂ ਮਿਲਦੀ ਹੈ। ਉੱਥੋਂ ਦੇ ਸਾਇੰਟਿਸਟ ਜਾਣਨਾ ਚਾਹੁੰਦੇ ਨੇ ਇਹਦੇ 'ਚ ਕਿਤਨੀ ਕੁ ਸੱਚਾਈ ਹੈ ਔਰ ਇਹ ਕੀ ਹੈ, ਇਹ ਵਾਸਤਵਿਕ ਕੀ ਹੈ। ਗਾਲਬਨ ਪੰਦਰਾਂ ਸੋਲਾਂ ਸਾਲ ਬਹੁਤ ਵੱਡੀ ਘਟਨਾ ਘਟੀ ਕਾਨਪੁਰ ਦੇ ਵਿੱਚ, ਔਰ ਇਹ ਤੇ ਚੂੰਕਿ ਪੇਪਰਾਂ 'ਚ ਆ ਗਈ ਲਗਾਤਾਰ, ਕਿਸੇ ਡਾਕਟਰ ਨੇ ਲਖਨਊ ਦੇ ਵਿੱਚ ਆਪਣੀ ਪਤਨੀ ਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰ ਦਿੱਤਾ।
ਇੱਕ ਘਟਨਾ, ਬਕਸੇ 'ਚ ਬੰਦ ਕਰਕੇ ਗੰਗਾ ਸੁੱਟਣ ਦੀ ਕੋਸ਼ਿਸ਼ ਕੀਤੀ ਟ੍ਰੇਨ ਦੇ ਰਾਹੀਂ। ਬਕਸਾ ਜਿਹੜਾ ਸੀ ਉਹ ਕਿਧਰੇ ਕਿਨਾਰੇ ਤੇ ਪਿਆ ਰਹਿ ਗਿਆ, ਨਹੀਂ ਜਮਨਾ ਦੇ ਗਹਿਰੇ ਪਾਣੀ 'ਚ ਗਿਆ, ਗੰਗਾ ਦੇ ਵਿੱਚ। ਟ੍ਰੇਨ ਉੱਪਰੋਂ ਲੰਘੀ, ਪਰ ਚੰਗਾ ਰੋਲਾ ਰੱਪਾ ਪਿਆ। ਮੁਜਰਿਮ ਨਿਰਦੋਸ਼, ਕੋਈ ਸਬੂਤ ਨਹੀਂ, ਕੁਛ ਨਹੀਂ। ਕੋਈ ਗਿਆਰਾਂ ਸਾਲਾਂ ਬਾਅਦ ਇੱਕ ਅੱਠ ਸਾਲ ਦੀ ਬੱਚੀ ਕਹਿਣ ਲੱਗੀ, ਨਾਲ ਕਾਨਪੁਰ ਦੇ ਇੱਕ ਪਿੰਡ 'ਚ ਉਸਦਾ ਜਨਮ ਹੋਇਆ, ਜੋ ਅਖਬਾਰਾਂ 'ਚ ਬੜਾ ਰੌਲਾ ਪਿਆ। ਮੈਂ ਡਾਕਟਰ ਦੀ ਪਤਨੀ ਹਾਂ, ਮੈਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰਿਆ, ਉੱਥੇ ਮੇਰੀਆਂ ਇੰਨੀਆਂ ਸਾੜੀਆਂ ਪਈਆਂ ਨੇ, ਇਤਨਾ ਗਹਿਣਾ ਪਿਆ। ਇਹ ਜਿਹੜੇ ਵੱਡੇ ਵੱਡੇ ਅਖਬਾਰ ਫਰੰਟ ਪੇਜ ਦੇ ਉੱਤੇ ਖਬਰ, ਉਸ ਪਿੰਡ ਦੇ 'ਚ ਬੜਾ ਰਸ਼। ਜਿਹੜੀਆਂ ਉਸਨੇ ਸਾਰੀਆਂ ਕਹਾਣੀਆਂ ਤੇ ਸਾਰੀਆਂ ਚੀਜ਼ਾਂ ਦਸੀਆਂ, ਬਿਲਕੁਲ ਸਹੀ, ਬਿਲਕੁਲ ਸਹੀ। ਇਸ ਦੇ ਉੱਤੇ ਕੁਝ ਫਿਰ ਸਾਇੰਟਿਸਟ ਅੱਗੇ ਆਏ ਨੇ ਵੀ ਸਿਮਰਤੀ ਪਿਛਲੇ ਜਨਮ ਤੱਕ ਵੀ ਚਲੀ ਗਈ, ਯਾਦ ਪਿਛਲੇ ਜਨਮ ਤੱਕ ਵੀ ਚਲੀ ਗਈ, ਪਰ ਕਮ ਸੇ ਕਮ ਉਹ ਛੇ ਮਹੀਨੇ ਦੱਸਦੀ ਰਹੀ, ਉਸ ਤੋਂ ਬਾਅਦ ਭੁੱਲ ਗਈ। ਕਾਨੂੰਨ ਦੇ ਵਿੱਚ ਐਸੀ ਕੋਈ ਜ਼ਦ ਨਹੀਂ ਕਿ ਅਗਲੇ ਜਨਮ ਦੇ ਵਿੱਚ ਕੋਈ ਕਿਸੇ ਨੂੰ ਮੁਜਰਮ ਹੋਣ ਦਾ ਇਲਜ਼ਾਮ ਲਾਵੇ ਤੇ ਉਸ ਨੂੰ ਸਜ਼ਾ ਦਿੱਤੀ ਜਾਵੇ, ਇਸ ਤਰ੍ਹਾਂ ਦਾ ਕੋਈ ਵਿਧਾਨ ਨਹੀਂ, ਕਾਨੂੰਨ ਨਹੀਂ। ਕਮ ਸੇ ਕਮ ਇੱਕ ਸੌ ਪੰਜ ਬੱਚੇ ਤੇ ਬੱਚੀਆਂ ਜਿਨ੍ਹਾਂ ਨੇ ਆਪਣਾ ਪਿਛੋਕੜ ਦੱਸਿਆ, ਉਸ ਕਿਤਾਬ ਦੇ ਵਿੱਚ ਉਹਨਾਂ ਦਾ ਨਾਮ ਤੇ ਐਡਰੈਸ। ਦੂਰਦਰਸ਼ਨ ਤੇ ਕੋਈ ਇੱਕ ਸਾਲ ਅਨਹੋਣੀ ਨਾਮ ਦਾ ਇੱਕ ਸੀਰੀਅਲ ਚੱਲਦਾ ਰਿਹਾ, ਅਨਹੋਣੀ, ਉਹਦੇ ਚ ਦਿਖਾਉਂਦੇ ਰਹੇ। ਉਸ ਕਿਤਾਬ ਵਿੱਚ ਜੋ ਕੁਝ ਲਿਖਿਆ ਹੋਇਆ ਉਹਦੇ ਆਧਾਰ ਤੇ ਸਭ ਕੁਝ ਦਿਖਾਉਂਦੇ ਰਹੇ। ਫਿਰ ਮਰ ਕੇ ਅੱਠ ਦਸ ਘੰਟਿਆਂ ਬਾਅਦ ਜੋ ਜੀ ਉੱਠੇ ਫਿਰ ਤੇ ਫਿਰ ਦੱਸਦੇ ਨੇ ਕੀ ਕੁਝ ਹੋਇਆ। ਉਹਨਾਂ ਦੇ ਨਾਮ ਨੇ ਤੇ ਐਡਰੈਸ ਨੇ ਉਸ ਕਿਤਾਬ ਦੇ। ਖੁਸ਼ਕਿਸਮਤੀ ਹੈ, ਇਸ ਦੀ ਲੇਖਕਾ ਇੱਕ ਸਿੱਖ ਬੱਚੀ ਹੈ, ਡਾਕਟਰ ਸਤਵੰਤ ਕੌਰ, ਬੈਂਗਲੌਰ ਦੇ। ਉਹਨੇ ਮੈਨੂੰ ਇਹ ਕਿਤਾਬ ਸੰਗਤ ਦੇ ਵਿੱਚ ਭੇਟ ਕੀਤੀ। ਕਹਿੰਦੇ ਕਿ ਗਿਆਨੀ ਜੀ, ਇਹ ਤੇ ਬਹੁਤ ਵੱਡਾ ਵਿਗਿਆਨ ਹੈ, ਇਹ ਤੇ ਰੱਬ ਦੀ ਬਹੁਤ ਵੱਡੀ ਲੀਲਾ ਹੈ, ਸਿਮਰਤੀ ਦਾ ਕੋਈ ਆਪਾਰ ਅੰਦਾਜ਼ਾ ਨਹੀਂ ਲਾ ਸਕਦਾ। ਮਨੁੱਖ ਦੀ ਜਿਹੜੀ ਸਿਮਰਤੀ ਹੈ, ਅਸੀਂ ਮੰਨਦੇ ਹਾਂ ਅਨੰਤ ਹੈ, ਅਨੰਤ ਹੈ, ਅਨੰਤ ਜਨਮਾਂ ਦੀਆਂ ਅੰਦਰ ਸਿਮਰਤੀਆਂ ਪਈਆਂ। ਹੁਣ ਜਿਹੜੀ ਗੱਲ ਮੈਂ ਕਹਿਣ ਲੱਗਾ ਉਹਨੂੰ ਧਿਆਨ ਨਾਲ ਸੁਣਨਾ। ਸਿਮਰਤੀ ਦੇ ਵਿੱਚ ਦੁੱਖ ਵੀ ਪਿਆ, ਸੁੱਖ ਵੀ ਪਿਆ।
ਉਸ ਸਿਮਰਤੀ ਦੇ ਵਿੱਚ ਪਰਿਵਾਰ ਦੀਆਂ ਯਾਦਾਂ ਨੇ, ਪਰਿਵਾਰ ਦੇ ਵਿਛੋੜੇ ਦੀਆਂ ਯਾਦਾਂ। ਉਸ ਸਿਮਰਤੀ ਦੇ ਵਿੱਚ ਧਨ ਦੇ ਮਿਲਣ ਦੀਆਂ ਯਾਦਾਂ ਨੇ ਤੇ ਧਨ ਦੇ ਜਾਣ ਦੀਆਂ ਯਾਦਾਂ ਨੇ, ਦੁੱਖ ਸੁੱਖ ਦੀਆਂ ਯਾਦਾਂ। ਮਿਲੀ ਸੀ ਪ੍ਰਭਤਾ, ਬੜਾ ਸੁੱਖ ਮਿਲਿਆ, ਤੋ ਅੰਦਰ ਸਿਮਰਤੀ ਦਾ ਅੰਗ ਬਣ ਗਈ। ਚਲੀ ਗਈ ਪ੍ਰਭਤਾ ਤੇ ਬੜਾ ਦੁੱਖ ਮਿਲਿਆ, ਸਿਮਰਤੀ ਦਾ ਹਿੱਸਾ ਬਣ ਗਈ। ਇਹ ਸਾਰੀਆਂ ਯਾਦਾਂ ਹਨ। ਉਹਨਾਂ ਨੇ ਮੈਨੂੰ ਦੱਸਿਆ ਇਸ ਸਿਮਰਤੀ ਦੇ ਵਿੱਚ ਪਰਮਾਤਮਾ ਦੀ ਕੋਈ ਯਾਦ ਨਹੀਂ। ਇਹ ਜੋ ਸਿਮਰਤੀਆਂ ਲੱਭੀਆਂ ਨੇ, ਸਿਮਰਤੀ ਦੇ ਗਹਿਰੇ ਤੋਂ ਗਹਿਰੇ ਤਲ ਦੇ ਚ ਵੀ ਚਲੇ ਜਾਈਏ, ਦੁੱਖਾਂ ਦੀ ਯਾਦ ਹੈ, ਸੁੱਖਾਂ ਦੀ ਯਾਦ ਹੈ, ਪਰਮਾਤਮਾ ਦੀ ਯਾਦ ਕੋਈ।
ਦਾਨ ਤੇ ਬੜਾ ਕਰਦਾ ਹੈ, ਜਪ ਨਹੀਂ ਕਰਦਾ। ਇਸ ਦਾਨ ਦੇ ਚੋਂ ਅਭਿਮਾਨ ਪੈਦਾ ਹੋਵੇਗਾ, ਹੰਕਾਰ ਦੀ ਬਦਬੂ ਆਵੇਗੀ, ਨਿਰੰਕਾਰ ਦੀ ਸੁਗੰਧੀ ਨਹੀਂ। ਸੇਵਾ ਤੇ ਬੜੀ ਕਰਦਾ ਹੈ, ਜਪ ਨਹੀਂ ਕਰਦਾ। ਇਹਦੀ ਸੇਵਾ ਦੇ ਵਿੱਚ ਵੀ ਕਠੋਰਤਾ ਹੋਵੇਗੀ, ਦਇਆ ਨਹੀਂ। ਪਾਠ ਤੇ ਬੜਾ ਕਰਦਾ ਹੈ, ਪਰ ਮਨ ਨੂੰ ਨਹੀਂ ਜੋੜਦਾ। ਅਗਿਆਨਤਾ ਬਣੀ ਰਹੇਗੀ, ਬਣੀ ਰਹੇਗੀ। ਜੈਸੇ ਭੋਜਨ ਦੀ ਥਾਲੀ ਸਾਰਾ ਦਿਨ ਮੇਰੇ ਹੱਥ 'ਚ ਹੋਵੇ, ਮੇਰੀ ਭੁੱਖ ਤੇ ਨਹੀਂ ਮਿਟੇਗੀ, ਭੁੱਖ ਤੇ ਮਿਟੇਗੀ ਖਾਣ ਨਾਲ। ਸਾਰਾ ਦਿਨ ਜ਼ਬਾਨ ਨਾਲ ਮੈਂ ਬਾਣੀ ਪੜ੍ਹ ਰਿਹਾ, ਇਸ ਵਿੱਚ ਮੇਰਾ ਮਨ ਨਹੀਂ ਜੁੜਿਆ, ਤੋ ਖਿਮਾ ਕਰਨੀ ਕੁਛ ਵੀ ਨਹੀਂ ਹੋਵੇਗਾ, ਕੁਛ ਵੀ ਨਹੀਂ ਹੋਵੇਗਾ। ਇਸ ਵਾਸਤੇ ਇਹ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ, ਫਿਰ ਬਾਅਦ ਵਿੱਚ ਹੋਰ ਵਿਚਾਰਾਂ। ਜਪ ਕਿਵੇਂ ਕਰੀਏ? ਅਗਰ ਕੋਈ ਵਿਧੀ ਵਿਧਾਨ ਪੁੱਛੇ ਤਾਂ ਦੋ ਨੁਕਤੇ ਪਹਿਲੇ ਮੈਂ ਇਹ ਵੀ ਤੁਹਾਡੇ ਸਾਹਮਣੇ ਰੱਖ ਦਿਆਂ। ਪਹਿਲਾ ਨੁਕਤਾ ਤੇ ਕੋਈ ਵਿਧੀ ਵਿਧਾਨ ਨਹੀਂ ਹੈ, ਨਹੀਂ ਹੈ। ਫਿਰ ਮੈਂ ਅਰਜ਼ ਕਰਾਂ, ਜੋ ਤੁਹਾਡੇ ਸਾਹਮਣੇ ਵਿਚਾਰ ਰੱਖਾਂਗਾ ਤਸਦੀਕ gurbani ਕਰੇਗੀ। ਪੰਕਤੀ ਤੁਹਾਨੂੰ ਸੁਣਾਵਾਂ। ਤਜ ਭਰਮ ਕਰਮ ਬਿਦ ਨਿਖੇਧ, ਰਾਮ ਨਾਮ ਲੇਹੀ ਬਿਦ ਨਿਖੇਧ। ਕੋਈ ਵਿਧੀ ਨਹੀਂ, ਵਿਧੀ ਨਿਸ਼ੇਧ, ਕੋਈ ਢੰਗ ਨਹੀਂ ਹੈ, ਕੋਈ ਤਰੀਕਾ ਨਹੀਂ ਹੈ। ਇਹ ਭਗਤ ਕਬੀਰ ਜੀ ਦੀ ਪੰਕਤੀ ਹੈ। ਕਬੀਰ ਕਹਿੰਦੇ ਨੇ ਮੇਰੇ ਕੋਲ ਢੰਗ ਨਾ ਪੁੱਛੋ, ਕਿਉਂਕਿ ਢੰਗ ਹੈ ਹੀ ਨਹੀਂ, ਹੈ ਹੀ ਨਹੀਂ ਕੋਈ।
ਤੁਸੀਂ ਆਖੋਗੇ ਕਬੀਰ ਜੈਸਾ ਸੰਤ ਭਗਤ ਸਤਿਗੁਰ ਨੇ ਆਪਣੇ ਸੀਨੇ 'ਚ ਥਾਂ ਦਿੱਤੀ ਹੈ, ਭਗਤਾਂ ਦੇ ਚੋਂ ਪਹਿਲੇ ਰੱਖਿਆ। ਕਹਿੰਦਾ ਕੋਈ ਢੰਗ ਨਹੀਂ, ਵਿਧੀ ਨਿਸ਼ੇਧ, ਕੋਈ ਵਿਧੀ ਨਹੀਂ, ਮੇਰੇ ਕੋਲ ਕੋਈ ਵਿਧੀ ਨਾ ਪੁੱਛੋ। ਦਰਅਸਲ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ, ਛੱਤੀ ਪ੍ਰਕਾਰ ਦੇ ਭੋਜਨ ਦਾ ਪਰੋਸਿਆ ਹੋਇਆ ਥਾਲ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਇਹ ਆਖੇ ਢੰਗ ਦੱਸੋ ਖਾਣ ਦਾ, ਕਿਵੇਂ ਖਾਈਏ, ਤਾਂ ਇੱਕ ਗੱਲ ਸਪਸ਼ਟ ਹੋ ਗਈ, ਇਹਨੂੰ ਭੁੱਖ ਨਹੀਂ ਲੱਗੀ, ਭੁੱਖ ਨਹੀਂ ਲੱਗੀ। ਕਦੀ ਭੁੱਖਾ ਢੰਗ ਪੁੱਛਦਾ ਹੈ? ਕਦੀ ਭੁੱਖਾ ਤੌਰ ਤਰੀਕਾ ਪੁੱਛਦਾ ਹੈ? ਠੰਡਾ ਪਾਣੀ ਦਾ ਗਿਲਾਸ, ਕੋਲਡ ਡਰਿੰਕ, ਸ਼ਰਬਤ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਆਖੇ ਪੀਣ ਦਾ ਜ਼ਰਾ ਢੰਗ ਵੀ ਦੱਸ ਦੋ, ਤੋ ਗੱਲ ਸਾਫ਼ ਹੋ ਗਈ, ਪਿਆਸ ਨਹੀਂ ਲੱਗੀ। ਪਿਆਸਾ ਕਦੀ ਢੰਗ ਪੁੱਛਦਾ ਹੈ? ਪਿਆਸ ਲੱਗਦੀ ਹੈ ਤੇ ਪਸ਼ੂ ਪਾਣੀ ਪੀਣ ਲੱਗ ਪੈਂਦੇ ਨੇ, ਭੁੱਖ ਲੱਗਦੀ ਹੈ ਤੇ ਉਹ ਵੀ ਖਾਣ ਲੱਗ ਪੈਂਦੇ। ਜੋ ਢੰਗ ਪਿਆ ਪੁੱਛਦਾ ਹੈ, ਕਬੀਰ ਕਹਿੰਦੇ ਨੇ ਅਜੇ ਨਾਮ ਦੀ ਭੁੱਖ ਨਹੀਂ ਪੈਦਾ ਹੋਈ, ਅਜੇ ਪਰਮਾਤਮਾ ਦੀ ਪਿਆਸ ਨਹੀਂ ਪੈਦਾ ਹੋਈ। ਕਬੀਰ ਇਹ ਕਹਿ ਰਹੇ ਨੇ। ਵਰਨਾ ਪਿਆਸਾ ਕਦੀ ਢੰਗ ਪੁੱਛਦਾ ਹੈ, ਪਾਣੀ ਦਾ ਗਲਾਸ ਸਾਹਮਣੇ ਪਿਆ ਹੋਵੇ ਕਿਵੇਂ ਪੀਏ? ਕਦੀ ਭੁੱਖਾ ਢੰਗ ਪੁੱਛਦਾ ਮੈਂ ਕਿਵੇਂ ਖਾਵਾਂ? ਇਹ ਢੰਗ ਪੁੱਛਣ ਵਾਲੇ ਇਹਨਾਂ 'ਚ ਪਿਆਸ ਨਹੀਂ ਹੈ, ਭੁੱਖ ਨਹੀਂ ਹੈ। ਔਰ ਢੰਗ ਦੱਸਣ ਵਾਲੇ ਖਿਮਾ ਕਰਨੇ, ਉਹਨਾਂ ਨੂੰ ਕੁਝ ਵੀ ਢੰਗ ਦਾ ਪਤਾ ਨਹੀਂ ਹੈ। ਕਬੀਰ ਤੋਂ ਵੀ ਆਪਣੇ ਆਪ ਨੂੰ ਸਿਆਣਾ ਕਹੀ ਜਾਂਦੇ ਨੇ। ਤਜ ਭਰਮ ਕਰਮ ਬਿਦ ਨਿਖੇਧ, ਰਾਮ ਨਾਮ ਲੇਹੀ, ਗੁਰ ਪ੍ਰਸਾਦ ਜਨ ਕਬੀਰ ਰਾਮ ਕਰ ਸਨੇਹ। ਹੁਣ ਮੈਂ ਫਿਰ ਅਰਜ਼ ਕਰਾਂ, ਫਿਰ ਵੀ ਇੱਕ ਢੰਗ ਹੈ। ਤੁਸੀਂ ਆਖੋਗੇ ਆਪੇ ਮੈਂ ਖੰਡਨ ਕਰਦਾ ਪਿਆ ਕਬੀਰ ਦੀ ਬੋਲਾਂ ਨੂੰ ਲੈ ਕੇ, ਪਰ ਹੁਣ ਮੰਡਨ ਕਰਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲੈ ਕੇ। ਧਿਆਨ ਨਾਲ ਸੁਣਨਾ, ਕੋਈ ਢੰਗ ਨਹੀਂ ਹੈ। ਅਗਰ ਕੋਈ ਸਾਹਮਣੇ ਪਰੋਸਿਆ ਹੋਇਆ ਥਾਲ ਪਿਆ ਤੇ ਢੰਗ ਪੁੱਛਦਾ ਹੈ ਖਾਣ ਦਾ, ਇਹਨੂੰ ਭੁੱਖ ਨਹੀਂ ਹੈ। ਢੰਗ ਪੁੱਛਦਾ ਹੈ ਪੀਣ ਦਾ, ਇਹਨੂੰ ਪਿਆਸ ਨਹੀਂ ਹੈ। ਕੋਈ ਢੰਗ ਨਹੀਂ ਹੈ। ਪਿਆਸ ਹੋਣੀ ਚਾਹੀਦੀ ਹੈ। ਕੋਈ ਢੰਗ ਨਹੀਂ ਹੈ, ਭੁੱਖ ਹੋਣੀ ਚਾਹੀਦੀ ਹੈ।
ਨਾਮ ਜਪਣ ਦਾ ਜੋ ਢੰਗ ਪੁੱਛਦਾ ਹੈ, ਅਜੇ ਨਾਮ ਜਪਣ ਦੀ ਤੜਪ ਨਹੀਂ ਹੈ, ਅਜੇ ਖਿੱਚ ਨਹੀਂ ਹੈ, ਅਜੇ ਪਿਆਸ ਨਹੀਂ ਹੈ, ਅਜੇ ਭੁੱਖ ਨਹੀਂ ਪੈਦਾ ਲੱਗੀ। ਸਾਚੇ ਨਾਮ ਕੀ ਲਾਗੇ ਭੂਖ ਅਜੇ ਕੋਈ ਨਹੀਂ, ਅਜੇ ਨਹੀਂ ਹੈ। ਤਾਂ ਹੀ ਜਗ੍ਹਾ ਜਗ੍ਹਾ ਤੇ ਢੰਗ ਪਿਆ ਪੁੱਛਦਾ। ਮੈਂ ਫਿਰ ਅਰਜ਼ ਕਰਾਂ, ਫਿਰ ਵੀ ਇੱਕ ਢੰਗ ਹੈ ਕਿ ਭੋਜਨ ਦੀ ਬੁਰਕੀ ਮੂੰਹ 'ਚ ਪਾਣੀ ਪੈਂਦੀ, ਅੱਖਾਂ 'ਚ ਨਹੀਂ ਪਾਣੀ ਪੈਂਦੀ, ਕੰਨਾਂ ਦੇ 'ਚ ਨਹੀਂ। ਫਿਰ ਵੀ ਇੱਕ ਢੰਗ ਹੈ। ਐਵੇਂ ਭੋਜਨ ਦੀ ਬੁਰਕੀ ਚੁੱਕ ਕੇ ਮੈਂ ਕੰਨ 'ਚ ਪਾਵਾਂ, ਇਹਦੇ ਰਾਹੀਂ ਮੇਰੇ ਮੈਦੇ 'ਚ ਪ੍ਰਵੇਸ਼ ਨਹੀਂ ਕਰੇਗੀ, ਇਹਦੇ ਨਾਲ ਮੇਰੀ ਭੁੱਖ ਨਹੀਂ ਮਿਟੇਗੀ। ਮੈਂ ਅੱਖਾਂ 'ਚ ਪਾ ਲਵਾਂ, ਉਹਦੇ 'ਤੇ ਨਮਕ ਮਿਰਚ ਹੋਵੇਗਾ, ਅੱਖਾਂ ਦੇ 'ਤੇ ਪਾਣੀ ਆ ਜਾਏਗਾ, ਅੱਖਾਂ ਤੇ ਖਰਾਬ ਹੋਣਗੀਆਂ। ਮੈਂ ਨੱਕ ਦੇ 'ਚ ਪਾਵਾਂ ਤੇ ਨਿੱਛਾਂ ਆਉਣਗੀਆਂ। ਇਹ ਦੁਆਰ ਨਹੀਂ ਹੈ। ਫਿਰ ਵੀ ਇੱਕ ਢੰਗ ਹੈ ਕਿ ਭੋਜਨ ਦੀ ਬੁਰਕੀ ਮੂੰਹ 'ਚ ਪਾਣੀ ਪਏਗੀ, ਮੂੰਹ ਦੇ ਰਾਹੀਂ ਅੰਦਰ ਜਾਏਗਾ। ਕੋਈ ਢੰਗ ਨਹੀਂ ਹੈ ਪ੍ਰਭੂ ਦੇ ਨਾਮ ਜਪਣ ਦਾ, ਫਿਰ ਵੀ ਇੱਕ ਢੰਗ ਹੈ। ਕੀ ਢੰਗ ਹੈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੋਹੀ ਰਾਗ ਦੇ ਵਿੱਚ ਦੱਸਦੇ ਨੇ, ਰਸਨਾ ਨਾਮ ਜਪੋ ਤਬ ਮਥੀਏ ਇਨ ਵਿਦ ਅੰਮ੍ਰਿਤ ਪਾਓ। ਜ਼ਬਾਨ ਨਾਲ ਜਪਣਾ ਔਰ ਕੀ ਹੈ, ਕੋਈ ਅੱਖਾਂ ਨਾਲ ਥੋੜੀ ਜਪਣਾ, ਨੱਕ ਨਾਲ ਥੋੜੀ ਜਪਣਾ, ਕੰਨਾਂ ਨਾਲ ਥੋੜੀ ਜਪਣਾ ਹੈ। ਤੇ ਸਾਰੇ ਇੰਦਰੇ ਦਿੱਤੇ ਨੇ ਪ੍ਰਭੂ ਨੇ, ਜਪਣਾ ਤੇ ਜ਼ਬਾਨ ਨਾਲ। ਰਸਨਾ ਨਾਮ ਜਪੋ ਤਬ ਮਥੀਏ ਇਨ ਵਿਦ ਅੰਮ੍ਰਿਤ ਪਾਓ, ਇਸ ਵਿਧੀ ਨਾਲ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਏਗੀ। ਹੁਣ ਮੈਂ ਅਰਜ਼ ਕਰਾਂ, ਜ਼ਬਾਨ ਨਾਲ ਜਪਣਾ ਇੰਜ ਹੈ ਜਿਵੇਂ ਹੱਥਾਂ ਨਾਲ ਰੋਟੀ ਪਕਾਣਾ, ਪਰ ਰੋਟੀ ਪਕਾਣਾ ਰੋਟੀ ਖਾਣਾ ਨਹੀਂ ਹੈ। ਪਕਾਉਣ ਨਾਲ ਭੁੱਖ ਨਹੀਂ ਮਿਟੇਗੀ। ਇਹ ਦੂਜਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਰੋਟੀ ਕਮਾਉਣ ਨਾਲ ਵੀ ਭੁੱਖ ਨਹੀਂ ਮਿਟੇਗੀ, ਰੋਟੀ ਪਕਾਉਣ ਨਾਲ ਵੀ ਭੁੱਖ ਨਹੀਂ ਮਿਟੇਗੀ। ਸਾਰਾ ਦਿਨ ਰਸੋਈ ਦੇ ਚ ਰਿਹਾ ਤੇ ਭੋਜਨ ਬਣਾਉਂਦਾ ਰਿਹਾ, ਭੁੱਖ ਨਹੀਂ ਮਿਟੇਗੀ, ਨਹੀਂ ਮਿਟੇਗੀ। ਸਾਰਾ ਦਿਨ ਬਾਣੀ ਪੜ੍ਹਦਾ ਰਿਹਾ, ਭੋਜਨ ਬਣਾਉਣਾ ਹੈ, waheguru waheguru ਜ਼ਬਾਨ ਜਪਦੀ ਰਹੀਏ, ਭੋਜਨ ਬਣਦਾ ਹੈ। ਹੁਣ ਇਹਨੂੰ ਖਾਣਾ ਵੀ ਤੇ ਹੈ ਨਾ, ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਉਹਨੂੰ ਖਾਣ ਦਾ ਢੰਗ ਕੀ ਹੈ? ਜਿਵੇਂ ਭੋਜਨ ਦੀ ਬੁਰਕੀ ਦਾ ਢੰਗ ਹੈ, ਮੂੰਹ 'ਚ ਪਾਣੀ ਪਏਗਾ।
ਤਿਵੇਂ ਨਾਮ ਜਪਣ ਦਾ ਢੰਗ ਹੈ, ਜ਼ਬਾਨ ਨੇ ਤੇ ਭਜਨ ਕਰਨਾ ਹੈ, ਬਣਾਉਣਾ ਹੈ, ਜਪ ਨੂੰ ਰੱਖ ਦੇਣਾ ਹੈ, ਕੰਨਾਂ ਦੇ ਰਾਹੀਂ ਉਹ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ, ਅੱਖਾਂ ਦੇ ਰਾਹੀਂ ਨਹੀਂ, ਮੂੰਹ ਦੇ ਰਾਹੀਂ ਵੀ ਨਹੀਂ, ਨੱਕ ਦੇ ਰਾਹੀਂ ਵੀ ਨਹੀਂ। ਇਹ ਢੰਗ ਹੈ। ਗਾਵੀਏ, ਸੁਣੀਏ, ਮਨ ਰਖੀਏ ਭਾਵ। ਕਹਿੰਦੇ ਨੇ ਰੋਟੀ ਕਮਾਣਾ ਔਖਾ ਹੈ, ਪਕਾਣਾ ਔਖਾ ਹੈ, ਖਾਣਾ ਤੇ ਬੜਾ ਸੌਖਾ ਹੈ, ਸਾਰੇ ਕਰ ਸਕਦੇ ਨੇ ਆਰਾਮ ਨਾਲ। ਕਮਾਣਾ ਔਖਾ ਹੈ, ਪਕਾਣਾ ਔਖਾ ਹੈ। ਦੂਜੀ ਮੈਂ ਅਰਜ਼ ਕਰਾਂ, ਭਜਨ ਇਹ ਆਤਮਾ ਦੀ ਖੁਰਾਕ ਹੈ, ਮਨ ਦੀ ਖੁਰਾਕ ਹੈ, ਇਹ ਵੀ ਭੋਜਨ ਹੈ, ਅਧਿਆਤਮਿਕ ਭੋਜਨ ਹੈ। ਇਹ ਕਮਾਣਾ ਤੇ ਬੜਾ ਸੌਖਾ ਹੈ, ਪਕਾਣਾ ਤੇ ਬੜਾ ਸੌਖਾ ਹੈ, ਖਾਣਾ ਬੜਾ ਔਖਾ ਹੈ। ਜੇ ਕੋ ਖਾਵੇ, ਇਸ ਵਾਸਤੇ ਸਤਿਗੁਰ ਕਹਿੰਦੇ ਨੇ ਕੋਈ ਖਾਵੇ ਤੇ ਸਹੀ, ਖਾਂਦੇ ਨਹੀਂ ਕੋਈ, ਭੁੱਖੇ ਦੇ ਭੁੱਖੇ ਰਹਿ ਜਾਂਦੇ ਨੇ। waheguru waheguru ਮੈਂ ਘੰਟਾ ਜਪਿਆ, ਮੇਰੇ ਮਨ ਨੇ ਇੱਕ ਮਿੰਟ ਵੀ ਨਹੀਂ ਸੁਣਿਆ, ਭੁੱਖੇ ਦਾ ਭੁੱਖਾ ਰਹਿ ਜਾਵਾਂਗਾ, ਕੁਝ ਵੀ ਨਹੀਂ। ਪਕਾਉਣ ਨਾਲ ਤੇ ਭੁੱਖ ਨਹੀਂ ਮਿਟਦੀ। ਸਾਰਾ ਦਿਨ ਰਾਮ ਰਾਮ ਰਟਦਾ ਰਿਹਾ, ਯਕੀਨ ਜਾਣੋ ਸੋਗ ਸੰਤਾਪ ਦੇ ਚ ਰਹੇਗਾ, ਕੋਈ ਆਨੰਦ ਨਹੀਂ, ਕੋਈ ਖੇੜਾ ਨਹੀਂ। ਇਹਨੇ ਭੋਜਨ ਬਣਾਇਆ ਹੈ, ਥੱਕ ਜਾਏਗਾ, ਰਾਮ ਰਾਮ ਜਪਦਿਆਂ ਥੱਕ ਜਾਏਗਾ, waheguru waheguru ਕਰਦਿਆਂ ਥੱਕ ਜਾਏਗਾ। ਇਹ ਵੀ ਮੈਂ ਔਰ ਥੱਕੇ ਹੋਏ ਮੈਂ ਦੇਖਦਾ, ਟੁੱਟੇ ਹੋਏ ਮੈਂ ਦੇਖਦਾ, ਥੱਕ ਗਏ। ਇਹ ਤੇ ਥਕੇਵਾਂ ਲਹਿ ਜਾਣਾ ਚਾਹੀਦਾ ਸੀ, ਲਹਿ ਸਕਦਾ ਸੀ ਜੇ ਭੋਜਨ ਛਕ ਲੈਂਦਾ ਤੇ ਤਾਜ਼ਗੀ ਆ ਜਾਣੀ ਸੀ, ਭੁੱਖ ਮਿਟ ਜਾਣੀ ਸੀ, ਥਕੇਵਾਂ ਲਹਿ ਜਾਣਾ ਸੀ, ਪਕਾਉਣ ਦਾ ਵੀ ਥਕੇਵਾਂ ਲਹਿ ਜਾਣਾ ਸੀ। ਜੇ ਕਿਧਰੇ ਇਹ ਛਕ ਲੈਂਦਾ, ਸ਼ਬਦ ਦਾ ਛਕਣਾ ਕੀ ਹੈ? ਜੇ ਕੋ ਖਾਵੇ ਜੇ ਕੋ ਭੁੰਚੇ। ਜ਼ਬਾਨ ਨੇ ਭੋਜਨ ਬਣਾਇਆ ਹੈ, waheguru waheguru, ਇਹ ਭੋਜਨ ਤੇ ਬਣ ਗਿਆ, ਇਹਦਾ ਛਕਣਾ ਹੀ ਔਖਾ ਹੈ। ਮਨ ਸੁਣੇ ਤੇ ਮਨ ਤਾਂ ਹੀ ਸੁਣੇਗਾ ਜੇ ਮਨ ਚੁੱਪ ਕਰੇ। ਜਿਹੜਾ ਪਹਿਲੇ ਹੀ ਬੋਲਦਾ ਪਿਆ ਤੇ ਸੁਣੇਗਾ ਕੀ? ਉੱਚੀ ਉੱਚੀ ਬੋਲਣ ਵਾਲਾ ਕਿਸੇ ਦੀ ਗੱਲ ਸੁਣ ਨਹੀਂ ਸਕਦਾ, ਕਿਸੇ ਦੀ ਗੱਲ ਸੁਣਨ ਵਾਸਤੇ ਚੁੱਪ ਕਰਨਾ ਪੈਂਦਾ ਹੈ। ਆਮ ਤੁਸੀਂ ਸਾਰੇ ਸਿਆਣੇ ਬੈਠੇ, ਕਿਸੇ ਨੂੰ ਸੁਣਨਾ ਹੈ ਤਾਂ ਚੁੱਪ ਕਰਨਾ ਪਏਗਾ। ਮਨ ਨੇ ਸੁਣਨਾ ਹੈ ਤਾਂ ਮਨ ਨੂੰ ਖਾਮੋਸ਼ ਹੋਣਾ ਪਏਗਾ, ਮਨ ਨੂੰ ਚੁੱਪ ਰੱਖਣਾ ਪਏਗਾ। ਮਨ ਨੂੰ ਚੁੱਪ ਰੱਖਣਾ ਹੀ ਮਨ ਦੀ ਇਕਾਗਰਤਾ ਹੈ, ਮਨ ਨੂੰ ਖਾਮੋਸ਼ ਰੱਖਣਾ ਹੀ ਮਨ ਦਾ ਪਵਿੱਤਰ ਹੋਣਾ ਹੈ। ਮਨ ਚੁੱਪ ਨਹੀਂ ਕਰਦਾ, ਉੱਕੀ ਨਹੀਂ ਕਰਦਾ।
ਬੜੇ ਲੰਬੇ ਸਮੇਂ ਤੋਂ ਇਹ ਗੱਲ ਪਕੜ ਦੇ ਚ ਆਈ ਸੀ ਕਿ ਚੁੱਪ ਰਹਿਣ ਨਾਲ ਹੀ ਪਰਮਾਤਮਾ ਦੀ ਪ੍ਰਾਪਤੀ ਹੈ, ਮਨ ਚੁੱਪ ਕਰੇ। ਕੁਛ ਇੱਕ ਨੇ ਇਸ ਗੱਲ ਨੂੰ ਸਮਝਿਆ ਨਾ, ਤੇ ਕੁਛ ਇੱਕ ਨੇ ਤਰੀਕਾ ਇਹ ਅਪਣਾਇਆ, ਚਲੋ ਪਹਿਲੇ ਜ਼ਬਾਨ ਨਾਲ ਨਹੀਂ ਬੋਲਦੇ, ਚੁੱਪ ਕਰ ਜਾਂਦੇ ਆ, ਸ਼ਾਇਦ ਫਿਰ ਮਨ ਵੀ ਚੁੱਪ ਕਰ ਜਾਏ। ਤਾਂ ਉਹਨਾਂ ਨੂੰ ਆਖਿਆ ਗਿਆ ਮੌਨੀ। ਅਗਰ ਮੌਨ ਧਾਰਨ ਕਰਕੇ ਪਰਮਾਤਮਾ ਮਿਲਦਾ ਨਾ ਬੋਲਣ ਨਾਲ, ਤਾਂ ਫਿਰ ਪਰਮਾਤਮਾ ਜ਼ਬਾਨ ਦਿੰਦਾ ਹੀ ਨਾ, ਇਹ ਤੇ ਬੋਲਣ ਵਾਸਤੇ ਦਿੱਤੀ ਹੈ। ਜੋ ਕੁਝ ਦਿੱਤਾ ਹੈ ਵਰਤਣ ਵਾਸਤੇ ਦਿੱਤਾ ਹੈ, ਔਰ ਵਰਤੋਂ ਨਾ ਕਰੋ, ਯਕੀਨ ਜਾਣੋ ਕਮਜ਼ੋਰੀ ਆ ਜਾਏਗੀ। ਅੱਖਾਂ ਤੇ ਕੋਈ ਪੱਟੀ ਬੰਨ੍ਹ ਲਵੇ, ਤਿੰਨ ਚਾਰ ਸਾਲ ਖੋਲੇ ਹੀ ਨਾ, ਅੰਧਾ ਹੋ ਜਾਏਗਾ। ਅਗਰ ਚਾਰ ਸਾਲ ਬਾਅਦ ਉਸਨੇ ਪੱਟੀ ਇੱਕ ਪਾਸੇ ਕੀਤੀ, ਅੰਧਾ ਹੋਵੇਗਾ, ਕਿਉਂਕਿ ਅੱਖਾਂ ਦੀ ਵਰਤੋਂ ਨਹੀਂ ਕੀਤੀ, ਇਸਤੇਮਾਲ ਨਹੀਂ ਕੀਤਾ। ਇਹ ਤੇ ਹੁਣ ਸਾਇੰਟਿਸਟ ਵੀ ਐਸਾ ਕਹਿਣ ਲੱਗ ਪਏ ਨੇ, ਕੋਈ ਬੋਲੇ ਹੀ ਨਾ ਦੋ ਚਾਰ ਸਾਲ, ਯਕੀਨ ਜਾਣੋ ਬੋਲਣ ਦੀ ਸ਼ਕਤੀ ਗਵਾ ਛੱਡੇਗਾ। ਮੈਂ ਦੋ ਚਾਰ ਮੌਨੀ ਆਪਣੇ ਸਿੱਖ ਜਗਤ ਵਿੱਚ ਦੇਖੇ ਜਿਨ੍ਹਾਂ ਨਾਲ ਲਕਬ ਜੁੜਿਆ ਹੋਇਆ ਮੌਨੀ ਜੀ। ਇੱਕ ਦੋ ਤੇ ਗੁਜ਼ਰ ਗਏ, ਇੱਕ ਦੋ ਹੈਗੇ। ਬਾਰਾਂ ਸਾਲ ਬਾਅਦ ਮੌਨ ਖੋਲਿਆ, ਆਵਾਜ਼ ਬਿਲਕੁਲ ਮਾਦੀਨ ਹੋ ਗਈ, ਬਾਰੀਕ ਹੋ ਗਈ। ਬੜਾ ਜ਼ੋਰ ਦਾ ਬੋਲਦੇ ਨੇ ਤਾਂ ਕਿਧਰੇ ਪੱਲੇ ਪੈਂਦਾ। ਔਰ ਥੋੜੇ ਜਿਹਾ ਬੋਲ ਬੋਲਣ ਲੱਗਿਆਂ ਵੀ ਲੜਖੜਾ ਜਾਂਦੇ ਨੇ, ਥਥਲਾ ਜਾਂਦੇ ਨੇ। ਜ਼ਬਾਨ ਬੋਲਣ ਦੀ ਸ਼ਕਤੀ ਗਵਾ ਬੈਠੇ, ਬੋਲੇ ਹੀ ਨਹੀਂ। ਜਿਹੜਾ ਮਨੁੱਖ ਆਪਣੇ ਦਿਮਾਗ ਤੋਂ ਕੰਮ ਲਵੇ, ਸੋਚ ਸ਼ਕਤੀ ਤੋਂ ਕੰਮ ਨਾ ਲਵੇ, ਯਕੀਨ ਜਾਣੋ ਮੂੜ ਦਾ ਮੂੜ ਰਹਿ ਜਾਏਗਾ। ਜਿਵੇਂ ਲੋਹਾ ਵਰਤਣ ਦੇ ਚ ਬਣਿਆ ਰਵੇ ਤੇ ਲੰਬੇ ਸਮੇਂ ਤੱਕ ਰਹਿੰਦਾ ਹੈ, ਉਂਝ ਪਿਆ ਰਹੇ ਤੇ ਜ਼ੰਗਾਲ ਖਾ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਰੀਰ ਦੇ ਜਿਸ ਗਿਆਨ ਇੰਦਰੀ ਤੋਂ ਕੰਮ ਨਾ ਲਓ, ਕਮਜ਼ੋਰ ਹੋ ਜਾਏਗਾ। ਜਿਹੜੇ ਮਨੁੱਖ ਥੋੜਾ ਬਹੁਤ ਪੈਦਲ ਨਹੀਂ ਚੱਲਦੇ, ਯਕੀਨ ਜਾਣੋ ਚੱਲਣ ਦੀ ਸ਼ਕਤੀ ਗਵਾ ਬੈਠਦੇ। ਜਿਹੜੇ ਲੋਕ ਥੋੜਾ ਬਹੁਤ ਹੱਥਾਂ ਨਾਲ ਕੰਮ ਨਹੀਂ ਕਰਦੇ, ਉਹਨਾਂ ਦੇ ਹੱਥ ਵੀ ਕਮਜ਼ੋਰ ਹੋ ਜਾਂਦੇ। ਇਹ ਤੇ ਕੁਦਰਤ ਨੇ ਨਿਯਮ ਬਣਾਇਆ ਹੈ, ਪਰਮਾਤਮਾ ਨੇ ਨਿਯਮ ਬਣਾਇਆ। ਤੋ ਕਈਆਂ ਨੇ ਐਸਾ ਸਮਝਿਆ, ਚਲੋ ਜ਼ਬਾਨ ਨਾਲ ਵੀ ਨਹੀਂ ਬੋਲਦੇ, ਸ਼ਾਇਦ ਮਨ ਚੁੱਪ ਕਰ ਜਾਏ। ਗੁਰੂ ਨਾਨਕ ਸਮਝਾਉਂਦੇ ਨਹੀਂ, ਚੁੱਪ ਹੈ ਚੁੱਪ ਨਾ ਹੋਵਈ, ਜ਼ਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰੇਗਾ, ਨਹੀਂ ਕਰੇਗਾ। ਉਹਦਾ ਜ਼ਬਾਨ ਨਾਲ ਕੋਈ ਮਤਲਬ ਹੀ ਨਹੀਂ ਹੈ।
ਚੁੱਪੇ ਚੁੱਪ ਨਾ ਹੋਵਈ ਜੇ ਲਾਹੇ ਰਿਆਂ ਲਿਵਤਾਰ। ਤੂੰ ਇੱਕ ਲਿਵਤਾਰ ਕਈ ਸਾਲਾਂ ਤੱਕ ਚੁੱਪ ਕਰ, ਤਾਂ ਵੀ ਮਨ ਚੁੱਪ ਨਹੀਂ ਕਰੇਗਾ, ਬੋਲਦਾ ਰਹੇਗਾ, ਬੋਲਦਾ ਰਹੇਗਾ। ਮਨ ਦਾ ਸੁਭਾਅ ਹੈ ਬੋਲਣਾ। ਇਹਦਾ ਬੋਲਣਾ ਕਿਵੇਂ ਬੰਦ ਕਰੀਏ? ਦਾ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ। ਚਰਨ ਗਹੋਂ ਬਕੋਂ ਸੁਭ ਰਸਨਾ ਦੀਜੇ ਪ੍ਰਾਨ ਅਕੋਰ। ਵਕਤੇ ਤੋਂ ਪੰਜਾਬੀ ਰੂਪ ਬਣਿਆ ਬਕਤਾ। ਭਾਵੇਂ ਅੱਜ ਤੇ ਇਹਦੇ ਅਰਥ ਕੁਝ ਹੋਰ ਬਣ ਗਏ ਨੇ। ਚਰਨ ਗਹੋਂ ਬਕੋਂ ਸੁਭ ਰਸਨਾ, ਬਕੋਂ ਦੇ ਤੇ ਅਰਥ ਨੇ ਬੋਲਣਾ, ਬੋਲਣਾ। ਇਸ ਜ਼ਬਾਨ ਨਾਲ ਮੈਂ ਸ਼ੁਭ ਬਕਦਾ, ਇੰਜ ਕਹਿ ਲਓ। ਬਕੋਂ ਸੁਭ ਰਸਨਾ ਸ਼ਬਦ ਹੈ ਗੁਰੂ ਅਰਜਨ ਦੇਵ ਜੀ ਦਾ। ਇਹਦੇ ਅਰਥ ਇਹ ਨਹੀਂ ਜੋ ਅਸੀਂ ਕਰਦੇ ਹਾਂ। ਸ਼ਬਦਾਂ ਦੇ ਅਰਥ ਦੁਨੀਆ 'ਚ ਕੁਝ ਹੋਰ ਹੋ ਗਏ ਨੇ, ਪਰ ਸ਼ਬਦ ਦੇ ਆਪਣੇ ਅਰਥ ਨੇ ਬੋਲਣਾ। ਬੋਲਣ ਨੂੰ ਵਕਤਵ ਕਹਿੰਦੇ ਨੇ, ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ। ਚਰਨ ਗਾਹ, ਮੈਂ ਉਹਦੇ ਚਰਨ ਪਕੜਦਾ। ਬਕੋਂ ਸੁਭ ਰਸਨਾ, ਜ਼ਬਾਨ ਨਾਲ ਸੁਭ ਬੋਲਣਾ, ਬਕੋਂ ਦੇ ਅਰਥ ਬੋਲਣਾ। ਜ਼ਬਾਨ ਵਕਤਾ ਬਣੇ, ਮਨ ਵਕਤਾ ਨਾ ਬਣੇ, ਮਨ ਸਰੋਤਾ ਬਣੇ। ਬਸ ਇੰਨੀ ਗੱਲ ਹੈ। ਜ਼ਬਾਨ ਨੂੰ ਬੜੀ ਆਸਾਨੀ ਨਾਲ ਵਕਤਾ ਬਣਾ ਲੈਂਦੇ ਆ, ਬਹੁਤ ਆਸਾਨੀ ਨਾਲ। ਇਹ ਭੋਜਨ ਬੜੀ ਆਸਾਨੀ ਨਾਲ ਕਮਾ ਲੈਂਦੇ ਆ, ਬਣਾ ਲੈਂਦੇ ਆ। waheguru waheguru, ਵਕਤਾ ਬਣ ਗਏ। ਮਨ ਸਰੋਤਾ ਨਹੀਂ ਬਣਦਾ ਤੇ ਮਨ ਨਹੀਂ ਖਾਣਾ, ਚੁੱਪ ਕਰੇ ਤੇ ਸ਼ਬਦ ਅੰਦਰ ਪ੍ਰਵੇਸ਼ ਕਰੇ, ਇਹ ਚੁੱਪ ਨਹੀਂ ਕਰਦਾ। ਮੈਂ ਇੱਕ ਸ਼ਹਿਰ ਦੇ ਇੱਕ ਸੱਜਣ ਨੇ ਅਰਦਾਸ ਕਰਾਈ, ਕਿਧਰੇ ਦੋ ਚਾਰ ਮਹੀਨਿਆਂ ਚ ਉਸਨੇ ਪਾਠ ਕੀਤੇ ਹੋਣੇ ਨੇ ਪੰਜ ਹਜ਼ਾਰ ਸੁਖਮਨੀ ਸਾਹਿਬ ਦੇ। ਅਰਦਾਸ ਕਰਾਈ, ਭੋਗ ਪਵਾਇਆ, ਅਰਦਾਸ ਕਰਾਈ। ਮੇਰੇ ਕੋਲ ਕਿਸੇ ਨੇ ਪੁੱਛਿਆ, ਬੜਾ ਮਹਾਨ ਮਨੁੱਖ ਹੈ, ਪੰਜ ਹਜ਼ਾਰ ਪਾਠ ਸੁਖਮਨੀ ਸਾਹਿਬ ਦੇ ਕਰ ਚੁੱਕਿਆ। ਮੈਂ ਕਿਹਾ ਚਿਹਰੇ ਦੇ ਉੱਤੇ ਛਾਪ ਤੇ ਇੱਕ ਪੰਕਤੀ ਦੀ ਵੀ ਕੋਈ ਨਹੀਂ, ਇੱਕ ਪੰਕਤੀ ਦੀ ਵੀ ਕੋਈ ਨਹੀਂ। ਕੀ ਹੋਇਆ ਪੰਜ ਹਜ਼ਾਰ ਕੀਤੇ? ਇਹ ਰੋਟੀ ਬਣਾਉਂਦਾ ਤੇ ਰਿਹਾ, ਰੋਟੀਆਂ ਦੇ ਢੇਰ ਲਾਏ ਨੇ ਇਸਨੇ, ਖਾਧੀ ਕੋਈ ਨਹੀਂ, ਇਸਨੇ ਨਹੀਂ ਖਾਧੀ।
ਮੈਂ ਫਿਰ ਅਰਜ਼ ਕਰਾਂ, ਬਾਹਰ ਦੀ ਦੁਨੀਆ ਵਿੱਚ ਰੋਟੀ ਕਮਾਣਾ ਔਖਾ ਹੈ, ਰੋਟੀ ਪਕਾਣਾ ਔਖਾ ਹੈ, ਖਾਣਾ ਸੌਖਾ ਹੈ। ਧਰਮ ਦੀ ਦੁਨੀਆ ਵਿੱਚ ਭੋਜਨ ਖਾਣਾ ਹੀ ਬੜਾ ਔਖਾ ਹੈ। ਜੇ ਕੋ ਖਾਵੇ, ਇਸ ਵਾਸਤੇ ਸਤਿਗੁਰ ਕਹਿੰਦੇ ਕੋਈ ਖਾਵੇ ਕੋਈ ਛਕੇ, ਸਿਰਫ ਛਕੇ ਹੀ ਨਾ, ਹਜ਼ਮ ਵੀ ਕਰੇ, ਕਿਉਂਕਿ ਹੈਵੀ ਗਿਜ਼ਾ ਹੈ। ਜਿਸ ਦਿਨ ਅੰਦਰ ਸ਼ਬਦ ਪ੍ਰਵੇਸ਼ ਕਰ ਗਿਆ ਨਾ, ਮਨ ਦੀ ਦੁਨੀਆ ਬਦਲ ਜਾਏਗੀ, ਘਬਰਾਹਟ ਵੀ ਹੋਵੇਗੀ, ਕੁਛ ਭੈ ਵੀ ਜਾਗੇਗਾ, ਇਹ ਕੀ ਹੋ ਗਿਆ, ਐਨਾ ਪ੍ਰਕਾਸ਼। ਇੱਕੋ ਹੀ ਦਫਾ ਸ਼ਬਦ ਚੋਟ ਕਰੇ, ਇੱਕੋ ਹੀ ਦਫਾ ਸੁਣੇ ਮਨ, ਇੱਕ ਦਫਾ। ਜੇ ਇੱਕ ਗੁਰ ਕੀ ਸਿੱਖ ਸੁਣੇ, ਇੱਕ ਦਫਾ। ਇਹਦਾ ਮਤਲਬ ਮੈਂ ਸੌ ਦਫਾ waheguru waheguru ਆਖਿਆ, ਮਨ ਇੱਕ ਦਫਾ ਵੀ ਪੂਰੀ ਇਕਾਗਰਤਾ ਨਾਲ ਨਹੀਂ ਸੁਣਦਾ, ਕਿਉਂਕਿ ਇੱਕ ਦਫਾ ਸੁਣਾ ਹੈ। ਹਜ਼ਾਰ ਦਫਾ ਇਸ ਵਾਸਤੇ ਬੋਲਣਾ ਹੈ waheguru waheguru, ਕਿਧਰੇ ਮਨ ਇੱਕ ਦਫਾ ਸੁਣ ਲਵੇ। ਜੇ ਇੱਕ ਗੁਰ ਕੀ ਸਿੱਖ ਸੁਣੇ। ਪੰਜ ਹਜ਼ਾਰ ਸੁਖਮਨੀ ਸਾਹਿਬ ਦੇ ਪਾਠ ਕਰ ਲੈਂਦੇ ਆ, ਮਨ ਤੇ ਨਹੀਂ ਸੁਣਦਾ, ਨਹੀਂ ਸੁਣਦਾ। ਸੁਣਨ ਲੱਗਿਆ ਮਨ ਪਹਿਲੇ ਚੁੱਪ ਕਰੇ। ਔਰ ਇਹ ਸਾਰੀ ਤਿਆਰੀ ਅੰਮ੍ਰਿਤ ਵੇਲੇ ਉੱਠ ਕੇ ਜਪ ਦੀ ਇਹੀ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਇਹ ਸਤਸੰਗ ਕਰਨਾ, ਇਹ katha ਕੀਰਤਨ ਸੁਣਨਾ ਤੇ ਕਰਨਾ, ਇਹ ਸਭ ਜਪ ਦੀ ਤਿਆਰੀ ਹੈ। ਕਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ 'ਚ ਹੀ ਆਪਣਾ ਸਮਾਂ ਗਵਾ ਬੈਠਦੇ ਨੇ। ਭਾਈ ਗੁਰਦਾਸ ਉਹਨਾਂ ਬਾਰੇ ਕਹਿੰਦੇ ਨੇ, ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ, ਕਿਵੇਂ ਪਹੁੰਚੇ? ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹੈ। ਹਾਂ, ਇੱਕ ਦਫਾ ਦੇ ਸੁਣੋ, ਸਾਰੀ ਦੁਨੀਆ ਬਦਲ ਜਾਂਦੀ ਹੈ। ਲੱਖਾਂ ਦਫਾ ਬੋਲਣ ਨਾਲ ਮਨ ਦੀ ਦੁਨੀਆ ਨਹੀਂ ਬਦਲੇਗੀ।